ਕੀ ਨਾਮ ਭਾਜੀ ਤੁਹਾਡਾ?
ਮੇਰਾ ਨਾਮ ਐਡਵੋਕੇਟ ਮੁਬੀਨ ਫਾਰੂਕੀ ਹੈ ਔਰ ਅਸੀਂ ਸਾਰੇ ਮਲੇਰਕੋਟਲਾ ਵਾਸੀ ਹਾਂ, ਅ, ਖਾਸ ਕਰਕੇ ਮੁਸਲਿਮ ਭਾਈਚਾਰਾ ਜਿਹੜਾ ਮਲੇਰਕੋਟਲਾ, ਤੁਹਾਨੂੰ ਪਤਾ ਮੁਸਲਿਮ ਡੋਮੀਨੇਟਡ ਏਰੀਆ ਹੈ, ਔਰ ਸਾਡੇ ਨਾਲ ਮਗਰ ਸਾਡੇ ਸਿੱਖ ਭਰਾ, ਹਿੰਦੂ ਭਰਾ, ਉਹ ਵੀ ਆਏ ਨੇ ਸਾਡੇ ਨਾਲ। ਇਹ ਸਾਰੇ ਮਲੇਰਕੋਟਲੇ ਵੱਲੋਂ, ਕਿਉਂਕਿ ਮਲੇਰਕੋਟਲਾ ਜਿਹੜਾ ਉਹ ਹਾਦੇ ਨਾਰੇ ਦੀ ਧਰਤੀ ਹੈ। ਉੱਥੋਂ ਹਮੇਸ਼ਾ ਜਦੋਂ ਵੀ ਕਦੇ ਪੰਜਾਬ ਦੇ ਉੱਪਰ ਜਾਂ ਮੁਲਕ ਦੇ ਉੱਪਰ ਜਦੋਂ ਵੀ ਕਦੇ ਵਕਤ ਪਿਆ ਤਾਂ ਮਲੇਰਕੋਟਲੇ ਤੋਂ ਹਾਅ ਦਾ ਨਾਰਾ ਮਾਰਿਆ ਗਿਆ। ਤਾਂ ਅੱਜ ਵੀ ਜਦ ਸਾਡੇ ਪੰਜਾਬੀ ਭਰਾ ਨੇ, ਅਸੀਂ ਜਦੋਂ ਬਾਹਰ ਕਿਸੇ ਦੀ ਮਦਦ ਕਰਨ ਜਾ ਸਕਦੇ ਹਾਂ ਆਊਟ ਆਫ ਸਟੇਟ, ਇਹ ਤਾਂ ਫਿਰ ਸਾਡੇ ਪੰਜ- ਪੰਜਾਬੀ ਭਰਾ ਨੇ, ਸਾਡਾ ਖੂਨ ਹੈ ਤੇ ਸਾਡੀ ਅਸੀਂ ਇੱਕ ਮਿੱਟੀ ਦੇ ਵਿੱਚੋਂ ਪੈਦਾ ਹੋਏ, ਸਾਡੇ ਪੰਜਾਬੀ ਭਰਾ ਨੇ ਉਹ, ਉਹਨਾਂ ਦੇ ਉੱਪਰ ਜਦੋਂ ਵਕਤ ਆਇਆ ਤਾਂ ਇਹ ਸਾਡਾ ਫਰਜ਼ ਬਣਦਾ। ਮਲੇਰਕੋਟਲੇ ਦੇ ਉੱਪਰ ਤਾਂ ਬਲਕਿ ਡਬਲ ਜ਼ਿੰਮੇਵਾਰੀ ਹੈ। ਇਹ ਇੱਕ ਤਾਂ ਸਾਡਾ ਪੰਜਾਬੀ ਹੋਣ ਦੇ ਨਾਤੇ, ਦੂਸਰਾ ਜਿਹੜਾ ਇਹ ਹਾਅ ਦੇ ਨਾਰੇ ਦੀ ਧਰਤੀ ਹੈ, ਇੱਥੋਂ ਹਾਅ ਦਾ ਨਾਰਾ ਮਾਰਨ ਦਾ ਜੋ ਸਾਡੇ ਰਗਾਂ ਦੇ ਵਿੱਚ ਸਾਡੀ ਰਵਾਇਤ ਹੈ, ਜਿਹੜੀ ਸਾਡੀ ਸਮਝ ਲਓ ਕਿ ਸਾਨੂੰ ਵਿਰਸੇ ਦੇ ਵਿੱਚ ਮਿਲੀ ਹੈ, ਤਾਂ ਉਹਨੂੰ ਨਿਭਾਉਂਦੇ ਹੋਏ ਅੱਜ ਮਲੇਰਕੋਟਲੇ ਤੋਂ ਅਸੀਂ ਇੱਥੇ ਜਿਹੜੀਆਂ ਅੱਠ ਦਸ ਅਸੀਂ ਗੱਡੀਆਂ ਲੈ ਕੇ ਆਏ, ਜਿਹਨਾਂ ਵਿੱਚੋਂ ਤਿੰਨ ਜਿਹੜੇ ਰਾਸ਼ਨ ਦੇ ਅ, ਅ, ਟਰੱਕ ਨੇ ਔਰ ਜਿਹਦੇ ਵਿੱਚ ਦੇਗਾਂ ਵੀ ਨੇ ਮਿੱਠੇ ਚਾਵਲਾਂ ਦੀਆਂ, ਕਿਉਂ ਮਲੇਰਕੋਟਲੇ ਤੁਹਾਨੂੰ ਪਤਾ ਮਸ਼ਹੂਰ ਹੈ। ਪਹਿਲਾਂ ਅਸੀਂ ਸਿੰਘੂ ਬਾਰਡਰ ਦੇ ਉੱਪਰ ਵੀ ਅਸੀਂ ਲਗਾ ਕੇ ਰੱਖਿਆ ਲੰਗਰ ਇੱਕ ਸਾਲ ਮੁਸਲਿਮ ਭਾਈਚਾਰੇ ਵੱਲੋਂ, ਔਰ ਹੁਣ ਵੀ ਜਦੋਂ ਜਿੱਥੇ ਵੀ ਲੋੜ ਪਊਗੀ ਤਾਂ ਇਨਸ਼ਾਅੱਲਾ ਅਸੀਂ ਹੁਣ ਅੰਮ੍ਰਿਤਸਰ ਸਾਹਿਬ ਦੇ ਏਰੀਏ ਦੇ ਵਿੱਚ ਜਿੱਥੇ ਵੀ ਫਲੱਡਸ ਆਏ ਹੋਏ ਨੇ, ਉੱਥੇ ਅਸੀਂ ਰਾਸ਼ਨ ਦੀ ਵੀ ਉੱਥੇ ਜਾ ਕੇ ਅ, ਤਕਸੀਮ ਕਰਨਾ, ਔਰ ਦੂਸਰਾ ਉੱਥੇ ਅਸੀਂ ਆਪਣੇ ਭਰਾਵਾਂ ਵਾਸਤੇ ਜਿਹੜਾ ਲੰਗਰ ਦੀ ਅਸੀਂ ਸੇਵਾ ਲੈ ਕੇ ਚੱਲੇ ਹਾਂ, ਇੱਥੋਂ ਦੇਗਾਂ ਬਣਵਾ ਕੇ ਲੈ ਕੇ ਚੱਲੇ ਹਾਂ ਮਿੱਠੇ ਚਾਵਲਾਂ ਦੀਆਂ, ਉਹ ਅਸੀਂ ਉੱਥੇ ਜਾ ਕੇ ਵਰਤਾਵਾਂਗੇ ਇਨਸ਼ਾਅੱਲਾ।
ਠੀਕ, thank you.
Sir, ਕਿੰਨੇ ਟਰੱਕ ਲੈ ਕੇ ਜਾ ਰਹੇ ਹੋ ਇਸ ਸਮੇਂ?
ਇਸ ਟਾਈਮ ਜਿਹੜੇ ਰਾ- ਰਾਸ਼ਨ ਦੇ ਤਾਂ ਹੈਗੇ ਨੇ ਤਿੰਨ ਟਰੱਕ, ਔਰ ਵੈਸੇ ਸਾਡੇ ਨਾਲ ਵਲੰਟੀਅਰਸ ਵੀ ਨੇ ਜਿਹੜੇ ਕਹਿੰਦੇ ਨੇ ਕਿ ਅਸੀਂ ਸੇਵਾ ਕਰਾਂਗੇ ਸਾਰੇ। ਦੇਖੋ ਭਰਾ, ਸਵੇਰੇ ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ ਕਿ ਸਵੇਰੇ ਮਲੇਰਕੋਟਲੇ ਇੰਨਾ ਕੁ ਮੀਂਹ ਪਿਆ ਹੋਇਆ ਸੀਗਾ ਕਿ ਮਲੇਰਕੋਟਲੇ ਇੰਨਾ ਪਾਣੀ ਖੜਾ ਸੀ ਜਿਵੇਂ ਫਲੱਡ ਆਇਆ ਹੁੰਦਾ। ਤਾਂ ਇੰਨਾ ਅ, ਯਾਨੀ ਕਿ ਉਹਦੇ ਬਾਵਜੂਦ ਵੀ ਦੇਖੋ ਕਿੰਨੇ ਜਜ਼ਬੇ ਦੇ ਨਾਲ, ਹਲੇ ਕਈ ਯਾਨੀ ਕਿ ਬੰਦੇ ਪਿੱਛੇ ਰਹਿ ਗਏ, ਮਗਰ ਫਿਰ ਵੀ ਦੇਖੋ ਕਿੰਨੇ ਭਰਾ ਸਾਡੇ ਵੱਲ, ਕਿ ਇੱਕ ਟਰੱਕ ਅੱਗੇ ਨਿਕਲ ਚੁੱਕਿਆ ਕਿਉਂਕਿ ਉਹ ਸਲੋ ਚੱਲ ਰਿਹਾ ਸੀ, ਉਹਨੂੰ ਅਸੀਂ ਪਹਿਲਾਂ ਤੋਰਤਾ ਕਿ ਦੂਰ ਜਾਣਾ। ਤਾਂ ਇੰਨੇ ਭਰਾ ਜਿਹੜੇ, ਤੁਸੀਂ ਜਜ਼ਬਾ ਦੇਖੋ ਕਿ ਸਵੇਰੇ ਹੀ ਉੱਠ ਕੇ ਪੰਜ ਵਜੇ ਸਾਰੇ ਬੰਦੇ ਤਿਆਰ ਹੋ ਕੇ ਉੱਥੇ ਖੜੇ ਸੀਗੇ। ਇੰਨੀ ਬਾਰਿਸ਼ ਉੱਥੇ, ਇੰਨਾ ਮੀਂਹ ਪੈ ਰਿਹਾ ਸੀ, ਉਸਦੇ ਬਾਵਜੂਦ, ਕਿਉਂਕਿ ਸਾਡੇ ਭਰਾ ਉੱਥੇ ਜਿਹੜੇ ਜੂਝ ਰਹੇ ਨੇ ਅ, ਜਿਹੜੀ ਹੜ੍ਹਾਂ ਦੀ ਮਾਰ ਦੇ ਹੇਠ, ਅਸੀਂ ਉਹਨਾਂ ਦਾ ਦਰਦ ਆਪਣੇ ਸੀਨੇ ਦੇ ਵਿੱਚ ਲੈ ਕੇ ਸਾਰਾ ਮਲੇਰਕੋਟਲਾ, ਸਾ- ਮੈਂ ਕਹੂੰਗਾ ਛੋਟੇ ਛੋਟੇ ਬੱਚੇ ਆ ਕੇ ਉੱਥੇ ਦਸ ਦਸ ਵੀਹ ਵੀਹ ਰੁਪਏ ਦੀ ਸੇਵਾ, ਜਿਹੜੇ ਆਟੋ ਚਲਾਉਂਦੇ ਨੇ ਉਹ ਪੰਜਾਹ ਪੰਜਾਹ ਰੁਪਏ ਦੀ ਸੇਵਾ, ਵਿਚਾਰੇ ਜਿਹੜੇ ਮੈਂ ਕਹਿੰਦਾ ਦਿਹਾੜੀ ਕਰਦੇ ਨੇ ਬੰਦੇ, ਉਹਨਾਂ ਨੇ ਇੱਕ ਇੱਕ ਬਿਸਕਿਟਾਂ ਦੇ ਪੈਕੇਟ, ਇੱਕ ਇੱਕ ਪਾਪਿਆਂ ਦੇ ਪੈਕੇਟ, ਰਸ ਦਾ ਰਸ ਦਾ ਪੈਕੇਟ ਦੇ ਕੇ ਗਏ ਨੇ। ਔਰ ਸਾਡੀ ਜ਼ਿੰਮੇਵਾਰੀ ਇਹ ਹੈ ਕਿ ਅਸੀਂ ਉਹ ਐਜ਼ it is ਹੀ ਉੱਥੇ ਜਿਹੜੇ ਸਾਡੇ ਹੜ੍ਹਾਂ ਦੀ ਮਾਰ ਹੇਠ ਆਏ ਹੋਏ ਨੇ ਸਾਡੇ ਪੰਜਾਬੀ ਵੀਰ, ਅਸੀਂ ਉਹਨਾਂ ਤੱਕ ਪਹੁੰਚਾਈਏ। ਉਹ ਜ਼ਿੰਮੇਵਾਰੀ ਲੈ ਕੇ ਅਸੀਂ ਸਾਰੇ ਭਰਾ ਇੱਥੋਂ ਚੱਲੇ ਹਾਂ। ਇਨਸ਼ਾਅੱਲਾ ਅੱਲਾ ਦੇ ਹੁਕਮ ਨਾਲ ਅਸੀਂ ਉੱਥੇ ਜਾ ਕੇ ਆਪਣੇ ਪੰਜਾਬੀ ਭਰਾਵਾਂ ਨਾਲ ਖੜਾਂਗੇ। ਜੋ ਵੀ ਸਾਨੂੰ ਬਣ ਪਾਊਗਾ, ਦੁਬਾਰਾ ਜਿੰਨੀ ਵਾਰੀ ਜਾਣਾ ਪਊਗਾ, ਇਨਸ਼ਾਅੱਲਾ ਮਲੇਰਕੋਟਲੇ ਦਾ ਸਮੂਹ ਮੁਸਲਿਮ ਭਾਈਚਾਰਾ, ਸਾਰੇ ਅ, ਨਗਰ ਨਿਵਾਸੀ ਮਲੇਰਕੋਟਲਾ ਤੇ ਅਸੀਂ ਤੁਹਾਡੇ ਨਾਲ ਖੜੇ ਹਾਂ, ਘਬਰਾਉਣਾ ਨਹੀਂ ਹੈ।
ਸਰ, ਇਸ ਮੁਸ਼ਕਲਾਂ ਨੂੰ ਲੈ ਕੇ ਇਸ ਸਮੇਂ ਆਪਾਂ ਜੇ ਪੰਜਾਬ ਸਰਕਾਰ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਕੀ ਕੀਤਾ ਜਾ ਰਿਹਾ ਹੈ? ਪੰਜਾਬ ਸਰਕਾਰ
ਪੰਜਾਬ ਸਰਕਾਰ, ਦੇਖੋ ਸਰਕਾਰਾਂ ਆਪਣੇ ਤੌਰ ਦੇ ਉੱਪਰ ਕੰਮ ਕਰ ਰਹੀਆਂ ਨੇ, ਠੀਕ ਹੈ, ਮਗਰ ਜਿਹੜਾ ਪੰਜਾਬੀਆਂ ਨੂੰ ਇੱਕ ਇੱਕ ਰੱਬ ਵੱਲੋਂ ਇੱਕ ਸਮਝ ਲਓ ਸਾਨੂੰ ਇੱਕ ਦਾਤ ਇਹ ਰੱਬ ਨੇ ਦਿੱਤੀ ਹੋਈ ਹੈ, ਬਖਸ਼ੀ ਹੋਈ ਹੈ ਕਿ ਅਸੀਂ ਇੱਕ ਦੂਸਰੇ ਦਾ ਦਰਦ ਹੈ ਜਿਹੜਾ ਪੰਜਾਬੀ, ਅਸੀਂ ਤਾਂ ਉਹ ਸੀਰੀਆ ਤੱਕ ਜਾ ਕੇ ਲੰਗਰ ਲਗਾਏ ਨੇ। ਤਾਂ ਅਸੀਂ ਤਾਂ ਫੇਰ ਮੈਂ ਤਾਂ ਇਹ ਹੈਰਾਨ ਆ, ਬਲਕਿ ਸਾਨੂੰ ਇਹ ਵੀ ਰਿਪੋਰਟਸ ਉੱਥੋਂ ਆ ਰਹੀਆਂ ਨੇ ਕਿ ਰਾਸ਼ਨ ਵਗੈਰਾ ਹਰੇ ਦਾ ਉੱਥੇ ਯਾਨੀ ਕਿ ਬਹੁਤ ਜ਼ਿਆਦਾ ਯਾਨੀ ਕਿ ਪਹੁੰਚ ਚੁੱਕੇ ਆ ਪਹਿਲਾਂ ਹੀ, ਜੋ ਆਲੇ ਦੁਆਲੇ ਦੇ ਪਿੰਡ ਨੇ ਜਿਹੜੇ ਹੋਰ ਨੇ, ਸਾਰੇ ਸਾਰੇ ਪੰਜਾਬ 'ਚ ਆਪਾਂ ਹੀ ਵਸਦੇ ਆ ਨਾ, ਆਪਾਂ ਹੀ ਲੋਕ ਆ, ਇੱਕ ਦੂਸਰੇ ਦਾ ਦਰਦ ਰੱਖਣ ਵਾਲੇ ਲੋਕ ਆ। ਜੇ ਅਸੀਂ ਲੋਕਾਂ ਵਾਸਤੇ ਮਰਦੇ ਆ ਤਾਂ ਸਾਡੇ ਪੰਜਾਬੀ ਵੀਰ ਕਿਉਂ ਨਹੀਂ ਕਰਨਗੇ ਉੱਥੇ? ਉੱਥੇ ਉੱਥੇ ਸਾਨੂੰ ਇਹ ਪਤਾ ਲੱਗਿਆ ਕਿ ਕਿਸੇ ਅਗਰ ਸਰਕਾਰਾਂ ਵੀ ਕੁਝ ਵੀ ਨਾ ਕਰਨ, ਸਰਕਾਰਾਂ ਉੱਥੇ ਡੱਕਾ ਵੀ ਨਾ ਤੋੜਨ, ਤਾਂ ਵੀ ਸਾਡੇ ਸਾਡੇ ਰਗਾਂ ਦੇ ਵਿੱਚ, ਸਾਡੇ ਪੰਜਾਬੀਆਂ ਦੀ ਰਗਾਂ ਦੇ ਵਿੱਚ ਉਹ ਖੂਨ ਹੈਗਾ ਵੀ ਅਸੀਂ ਇੱਕ ਦੂਸਰੇ ਦੀ ਮਦਦ ਕਰ ਸਕਦੇ ਹਾਂ, ਇੱਕ ਦੂਸਰੇ ਵਾਸਤੇ ਖੜ ਸਕਦੇ ਹਾਂ ਔਖੇ ਟਾਈਮ ਦੇ ਵਿੱਚ।
ਹਾਂਜੀ, ਯਾਰਾ ਪੰਜਾਬੀਆਂ ਦਾ ਪੂਰਾ ਪੂਰਾ ਦਿਲ ਖੁਸ਼ ਕਰ ਰਹੇ ਨੇ ਤੇ ਨਾਲ ਖੜੇ ਨੇ। ਆਪਾਂ ਹੁਣ ਗੱਲ ਕਰਨ ਜਾ ਰਹੇ ਹਾਂ ਦੀਪ ਮਠੱਡਾ ਜੀ ਤੋਂ ਜਾ ਰਹੇ ਨੇ ਤੇ ਦੀਪ ਮਠੱਡਾ ਜੀ ਨਾਲ ਗੱਲ ਕਰ ਰਹੇ ਆ, ਇਹਨਾਂ ਨੂੰ ਪੁੱਛਦੇ ਆ ਤੇ ਕੀ ਅ, ਅੱਗੇ ਦੀ ਆਹ ਨੀਤੀ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਬਹੁਤ ਧੰਨਵਾਦ ਕਰਦਾ ਹਾਂ ਜੋ ਤੁਸੀਂ ਅੱਜ ਇੱਥੇ ਕਵਰੇਜ ਕਰ ਰਹੇ ਹੋ। ਔਰ ਤੁਸੀਂ ਦੇਖ ਰਹੇ ਹੋ ਜਿਸ ਤਰ੍ਹਾਂ ਕਹਾਵਤ ਹੈ ਕਿ ਭੱਜੀਆਂ ਬਾਹਾਂ ਗਲ ਨੂੰ ਹੀ ਆਉਂਦੀਆਂ ਨੇ, ਔਰ ਸਾਡੇ ਮੁਸਲਿਮ ਭਾਈਚਾਰਾ, ਇਹ ਸਰਕਾਰਾਂ ਨੇ ਆਪਸ ਦੇ ਵਿੱਚ ਮਤਭੇਦ ਬਣਾਇਆ ਹੋਇਆ ਹੈ ਹਿੰਦੂ ਮੁਸਲਿਮ ਦਾ। ਪਹਿਲੇ ਦਿਨ ਤੋਂ ਹੀ ਹਿੰਦੂ ਅ, ਸਿੱਖ ਤੇ ਮੁਸਲਿਮ ਦਾ ਭਾਈਚਾਰਾ ਪਹਿਲੇ ਦਿਨ ਤੋਂ ਹੀ ਇੱਕ ਹੀ ਰਿਹਾ ਹੈ। ਔਰ ਅੱਜ ਦਿੱਲੀ ਕਿਸਾਨ ਅੰਦੋਲਨ ਦੇ ਵਿੱਚ ਵੀ ਤੇ ਸਾਡੇ ਵੀਰ ਮੋਢੇ ਨਾਲ ਮੋਢਾ ਲਾ ਕੇ ਖੜੇ। ਜਦੋਂ ਵੀ ਪੰਜਾਬ ਤੇ ਕੋਈ ਵਿਪਤਾ ਪਈ ਹੈ, ਸਾਡੇ ਮਲੇਰਕੋਟਲੇ ਤੋਂ ਵੀਰ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਸਾਨੂੰ ਮਾਣ ਆ ਸਾਡੇ ਭਰਾਵਾਂ ਤੇ। ਚੜ੍ਹਦੀ ਕਲਾ 'ਚ ਵਾਹਿਗੁਰੂ ਇਹਨਾਂ ਨੂੰ ਤੰਦਰੁਸਤੀ ਬਖਸ਼ੇ। ਔਰ ਸਾਡੇ ਵੀਰ ਜੀ ਦੋ ਮਿੰਟ ਆਪਣੇ ਦੱਸਣਗੇ ਵਿਚਾਰ।
ਆਊਜ਼ੁਬਿল্ਲਾਹਿ ਮਿਨਸ਼-ਸ਼ੈਤਾਨਿਰ-ਰਜੀਮ, ਬਿਸਮਿਲ੍ਲਾਹਿਰ-ਰਹਿਮਾਨਿਰ-ਰਹੀਮ। ਅਸਲਾਮ ਵਾਲੇਕੁਮ ਜੀ, ਸਤਿ ਸ਼੍ਰੀ ਅਕਾਲ, ਨਮਸਕਾਰ ਜੀ ਸਾਰਿਆਂ ਨੂੰ। ਮੈਂ ਮੁਹੰਮਦ ਅਜ਼ਹਰ ਮੁਨੀਮ ਮਲੇਰਕੋਟਲੇ ਦੀ ਧਰਤੀ ਤੋਂ ਸਾਰਿਆਂ ਨੂੰ ਦਿਲੋਂ ਸਤਿਕਾਰ ਕਰਦਾ ਹੋਇਆ ਔਰ ਰੱਬ ਦਾ ਸ਼ੁਕਰ ਅਦਾ ਕਰਦਾ, ਸੋਹਣੇ ਅੱਲਾਹ ਪਾਕ ਦਾ ਸ਼ੁਕਰ ਅਦਾ ਕਰਦਾ ਜਿਨ੍ਹਾਂ ਨੇ ਸਾਨੂੰ ਇਨਸਾਨ ਬਣਾਇਆ ਔਰ ਇਨਸਾਨਾਂ ਨੂੰ ਹੁਕਮ ਦਿੱਤਾ ਕਿ ਇਨਸਾਨੀਅਤ ਦੇ ਕੰਮ ਆਓ। ਸੋ ਇਸ ਇਵਜ਼ ਦੇ ਮੁਤਲਕ ਅੱਜ ਅਸੀਂ ਮਲੇਰਕੋਟਲੇ ਤੋਂ ਕਈ ਸੰਸਥਾਵਾਂ ਇਕੱਠੀਆਂ ਹੋ ਕੇ ਤਿੰਨ ਚਾਰ ਦਿਨਾਂ ਤੋਂ ਰਾਸ਼ਨ ਇਕੱਠਾ ਕੀਤਾ। ਮੈਂ ਧੰਨਵਾਦੀ ਹਾਂ ਮਲੇਰਕੋਟਲੇ ਦੇ ਹਰ ਸ਼ਖਸ ਦਾ ਜਿਹਨੇ ਉੱਥੇ ਜਾ ਕੇ ਸਾਡੇ ਕਾਊਂਟਰ ਤੇ ਆ ਕੇ ਤਿਲ ਫੁੱਲ ਪਾਇਆ। ਔਰ ਅੱਜ ਅਸੀਂ ਸਵੇਰੇ ਦੇ ਭਾਰੀ ਮੀਂਹ ਦੇ ਵਿੱਚੋਂ ਨਿਕਲਦੇ ਹੋਏ ਅੱਜ ਅਸੀਂ ਸਾਡਾ ਕਾਫਲਾ ਤੁਹਾਡੇ ਸਾਹਮਣੇ ਜਾ ਰਿਹਾ। ਅੱਲਾਹ ਪਾਕ ਇਸ ਕਾਫਲੇ ਨੂੰ ਕਾਮਯਾਬੀ ਦੇਣ ਔਰ ਸਾਡੇ ਜਿਹੜੀ ਦਿਲ ਦੀ ਤਮੰਨਾ ਹੈ ਉਹਨੂੰ ਕਬੂਲ ਕਰਨ, ਕਿਉਂਕਿ ਅਸੀਂ ਸਾਡੀ ਦਿਲ ਦੀ ਤਮੰਨਾ ਹੈ ਕਿ ਅਸੀਂ ਇਨਸਾਨੀਅਤ ਦੀ ਸੇਵਾ ਕਰਨ ਚੱਲੇ ਹਾਂ। ਜਿਹੜੇ ਸਾਡੇ ਪੰਜਾਬ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕੇ ਨੇ, ਅਸੀਂ ਉੱਥੇ ਜਾ ਕੇ ਉਹਨਾਂ ਲੋਕਾਂ ਦੇ ਲਈ ਕੁਛ ਨਾ ਕੁਛ ਤਿਲ ਫੁੱਲ, ਭਾਵੇਂ ਪੱਕਿਆ ਰਿੱਝਿਆ ਖਾਣਾ ਹੈ, ਭਾਵੇਂ ਕੱਚਾ ਰਸਦ ਹੈ ਜਾਂ ਪਾਣੀ ਬੋਤਲ ਜਾਂ ਸੁੱਕਾ ਦੁੱਧ, ਬਹੁਤ ਸਾਰਾ ਸਮਾਨ ਹੈ ਸਾਡੇ ਕੋਲ ਤਿੰਨ ਚਾਰ ਟਰੱਕਾਂ ਦੇ ਵਿੱਚ, ਗੱਡੀਆਂ ਦੇ ਵਿੱਚ ਪੈਕ ਹੈ। ਅਲਹਮਦੁਲਿਲਾ ਅਸੀਂ ਇਹ ਨਹੀਂ ਦੇਖਣਾ ਵੀ ਕੌਣ ਹੈ ਉੱਥੇ, ਸਾਨੂੰ ਤਾਂ ਇਹ ਪਤਾ ਵੀ ਇਨਸਾਨੀਅਤ ਪਿਸ ਰਹੀ ਹੈ। ਸੋ ਪੰਜਾਬ ਇੱਕ ਐਸੀ ਧਰਤੀ ਹੈ, ਪੰਜਾਬਾਂ ਦੀ ਧਰਤੀ ਹੈ, ਪਾਣੀਆਂ ਦੀ ਧਰਤੀ ਹੈ। ਕੋਈ ਗੱਲ ਨਹੀਂ, ਅੱਲਾਹ ਪਾਕ ਅਜਮਾਇਸ਼ ਲੈਂਦਾ ਹੈ, ਸੋ ਸਾਨੂੰ ਡੋਲਣਾ ਨਹੀਂ ਚਾਹੀਦਾ। ਜਿੱਥੇ ਸਾਡੇ ਹਿੰਦੂ, ਸਿੱਖ, ਮੁਸਲਮਾਨ ਭਰਾ ਕੰਮ ਕਰਨ ਲੱਗੇ ਹੋਏ ਨੇ, ਅਸੀਂ ਇਸ ਚੀਜ਼ ਨੂੰ ਬੜਾ ਮਿੱਠ ਔਰ ਪਿਆਰਾ ਭਾਈ ਮੰਨਦੇ ਹਾਂ ਇੱਕ ਦੂਜੇ ਨੂੰ ਕਿ ਅਸੀਂ ਇੱਕ ਦੂਜੇ ਦੇ ਕੰਮ ਆਈਏ। ਸਾਡਾ ਅਹ, ਜੁਦਾ ਜੁਦਾ ਹੈ ਸੂਰतें, ਲਹੂ ਕਾ ਰੰਗ ਇੱਕ ਹੈ, ਜਿੱਥੇ ਸਾਡੇ ਖੂਨ ਦਾ ਰੰਗ ਇੱਕ ਹੈ। ਮੇਰਾ ਭਰਾ ਨੂੰ ਮੇਰਾ ਲੱਗ ਸਕਦਾ ਹੈ, ਮੇਰੇ ਸਿੱਖ ਵੀਰ ਨੂੰ ਮੇਰੇ ਇਹਨਾਂ ਦਾ ਮੈਨੂੰ ਲੱਗ ਸਕਦਾ ਬਲੱਡ। ਸੋ ਇਸੇ ਤਰ੍ਹਾਂ ਹੀ ਪਾਣੀ ਇਹ ਵੀ ਸਾਰੇ ਲਈ ਹੈ, ਆਬੋ ਹਵਾ ਸਾਰੇ ਲਈ ਹੈ। ਸੋ ਸਾਨੂੰ ਕੰਮ ਵੀ ਸਾਰਿਆਂ ਨੂੰ ਇੱਕ ਦੂਜੇ ਦੇ ਲਈ ਰਲ ਕੇ ਕਰਨੇ ਚਾਹੀਦੇ ਨੇ। ਹਾਂ, ਆਉਣ ਵਾਲੇ ਸਮੇਂ 'ਚ ਕਦੇ ਵੀ ਕਿਤੇ ਵੀ ਲੋੜ ਹੈ ਤਾਂ ਮਲੇਰਕੋਟਲੇ ਦੀ ਧਰਤੀ ਹਮੇਸ਼ਾ ਹਾਂ ਦੇ ਨਾਰੇ ਦੀ ਧਰਤੀ ਹਮੇਸ਼ਾ ਪੰਜਾਬ ਦੇ ਨਾਲ ਉਸੇ ਤਰ੍ਹਾਂ ਹੀ ਖੜੀ ਹੈ ਜਿਵੇਂ ਪਹਿਲਾਂ ਤੋਂ ਖੜੀ ਆ ਰਹੀ ਹੈ। ਬਹੁਤ ਬਹੁਤ ਸ਼ੁਕਰੀਆ, ਅਸਲਾਮ ਅਲੈਕੁਮ।